ਪੁੱਲ ਉਤਰ ਰਿਹਾ ਸੀ, ਟਰੱਕ ਨੇ ਉੱਪਰ ਗੱਡੀ ਚਾੜੀ ਹੈ ਤਾਂ ਵੱਜੀ ਹੈ। ਗੱਡੀ ਇੱਥੇ ਖਲੋਤੀ ਹੈ ਸਾਡੀ, ਗੱਡੀ ਉੱਪਰੋਂ ਆ ਰਹੀ ਸੀ, ਉਹਨੇ ਵਿੱਚ ਇਹਨੇ ਬਚਾਇਆ ਹੈ।
ਕਿਉਂਕਿ ਇੱਕ
ਇਹ ਤੋਂ ਰੁਕਿਆ ਨਹੀਂ ਹੈਗਾ, ਰੋਕਣ ਨਾਲ ਉਹਨੇ ਇੱਧਰ ਨੂੰ ਕੱਟਤਾ ਤੇ ਉੱਤੇ ਆ ਪਲਟਿਆ। ਫਿਰ ਨੁਕਸਾਨ ਤਾਂ ਦੇਖ ਲਓ, ਸਾਰਾ ਕੈਬਨ ਕੂਬਨ ਖਤਮ ਆ ਜੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ।
ਬਾਈ, ਇਹ ਜਿਹੜਾ ਕੰਟੇਨਰ ਪਲਟਿਆ ਵਾ ਸਵੇਰੇ, ਇਹ ਤੁਹਾਡਾ ਸੀਗਾ ਜੀ?
ਹਾਂਜੀ।
ਤੇ ਕੀ ਹੁਣ ਜਿਹੜਾ ਨੁਕਸਾਨ ਹੋਇਆ ਵਾ, ਇੱਕ ਕਾਰ ਦੇ ਵਿੱਚ ਵੀ ਵੱਜਿਆ ਇਹ ਤੇ ਉਸ ਤੋਂ ਬਾਅਦ ਇੱਕ ਟਰੱਕ ਦੇ ਨਾਲ ਟਕਰਾਅ ਵੀ ਹੋਇਆ ਵਾ।
ਟਰੱਕ ਨੇ ਵਿੱਚ ਮਾਰਿਆ ਹੈ।
ਨਹੀਂ, ਟਰੱਕ ਤਾਂ ਸੜਕ ਪਾਰ ਕਰ ਰਿਹਾ ਸੀ ਦੱਸਿਆ ਜਾ ਰਿਹਾ।
ਨਹੀਂ ਨਹੀਂ, ਟਰੱਕ ਪੁੱਲ ਉਤਰ ਰਿਹਾ ਸੀ, ਟਰੱਕ ਨੇ ਉੱਪਰ ਗੱਡੀ ਚਾੜੀ ਹੈ ਤਾਂ ਵੱਜੀ ਹੈ।
ਅੱਛਾ ਜੀ।
ਹਾਂ।
ਮਤਲਬ ਤੁਹਾਡਾ ਇਹ ਕਹਿਣਾ ਵਾ ਵੀ ਟਰੱਕ ਤੁਹਾਡੇ ਵਿੱਚ ਵੱਜਿਆ, ਤੁਸੀਂ ਸਿੱਧਾ ਰੋਡ ਤੇ ਜਾ ਰਹੇ ਸੀ?
ਹਾਂ, ਟਰੱਕ ਬਿਲਕੁਲ ਸਿੱਧਾ ਰੋਡ ਤੋਂ ਉਤਰ ਰਹੀ ਸੀ ਗੱਡੀ ਥੱਲੇ।
ਅੱਛਾ ਜੀ, ਗੱਡੀ ਰੋਡ ਤੇ ਉਤਰ ਰਹੀ ਸੀਗੀ?
ਬਿਲਕੁਲ ਬਿਲਕੁਲ।
ਤੇ ਟਰੱਕ ਦੇ ਵਿੱਚ ਵੱਜ ਗਿਆ।
ਟਰੱਕ ਨੇ ਵਿੱਚ ਮਾਰਿਆ ਹੈ।
ਅੱਛਾ, ਟਰੱਕ ਦੇ ਵਿੱਚ ਮਾਰਦਾ ਜੀ।
ਹਾਂ, ਉਹਨੇ ਬਚਾਉਣ ਲਈ ਇੱਕ ਸਾਈਡ ਤੇ ਗਿਆ ਉੱਤੇ।
ਉਹ ਤਾਂ ਬਚਾਉਣ ਲਈ ਉਹਨੇ
ਲੇਕਿਨ ਟਰੱਕ ਡਰਾਈਵਰ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਮੈਂ ਤਾਂ ਸੜਕ ਪਾਰ ਕਰ ਰਿਹਾ ਸੀ, ਉਧਰੋਂ ਪੁਲ ਤੋਂ ਉਤਰਦੀ ਗੱਡੀ ਮੇਰੇ 'ਚ ਵੱਜੀ ਆ ਕੇ ਕੰਟੇਨਰ।
ਨਹੀਂ ਨਹੀਂ,
ਇੱਕ ਚੀਜ਼ ਦੱਸੋ, ਹਾਈਵੇ ਵਾਲਾ ਸਾਰੇ ਜਾ ਰਿਹਾ ਸਹੀ ਕਿ ਉਧਰੋਂ ਆਉਣ ਵਾਲਾ ਠੀਕ ਹੋਊਗਾ?
ਨਹੀਂ, ਲੇਕਿਨ ਡਰਾਈਵਰ ਵੱਲੋਂ ਤਾਂ ਇਹੀ ਗੱਲ ਕਹੀ ਗਈ ਨਾ, ਅਸੀਂ ਨਹੀਂ ਕਹਿ ਰਹੇ, ਡਰਾਈਵਰ ਕਹਿ ਰਿਹਾ।
ਕੋਈ ਨਹੀਂ, ਡਰਾਈਵਰ ਕੋਈ ਗੱਲ ਨਹੀਂ।
ਉਹ ਕਹਿ ਰਿਹਾ ਵੀ ਕੰਟੇਨਰ ਜ਼ਿਆਦਾ ਸਪੀਡ ਨਾਲ ਸੀਗਾ, ਉਹ ਮੇਰੇ ਵਿੱਚ ਵੱਜਾ, ਟਕਰਾਅ ਹੋਇਆ ਵਾ।
ਉਹ ਨਹੀਂ, ਗੱਡੀ ਇੱਥੇ ਖਲੋਤੀ ਹੈ ਸਾਡੀ, ਗੱਡੀ ਉੱਪਰੋਂ ਆ ਰਹੀ ਸੀ, ਉਹਨੇ ਵਿੱਚ ਇਹਨੇ ਬਚਾਇਆ ਹੈ।
ਕਿਉਂਕਿ ਇੱਕ ਸਾਈਡ ਜਿਹੜੀ ਟਰੱਕ ਦੀ ਇੱਕ ਸਾਈਡ ਵੱਜੀ ਹੈ ਤੇ ਉਹ ਖਰਾਬ ਹੋ ਚੁੱਕੀ ਹੈ ਸਾਰੀ ਜਿਹੜੀ ਬੋਡੀ।
ਕੰਟੇਨਰ ਦਾ ਦੇਖੋ ਕੀ ਹਾਲ ਹੋਇਆ ਪਿਆ।
ਸਾਡਾ ਵੀ ਨੁਕਸਾਨ ਹੈ ਦੇਖੋ ਸਰ, 1 ਕਰੋੜ ਰੁਪਏ ਦਾ ਮਾਲ ਹੈ ਵਿੱਚ, 1 ਕਰੋੜ ਦਾ ਮਾਲ ਡੈਮੇਜ ਹੋ ਗਿਆ ਸਾਡਾ।
ਕੀ ਮਾਲ ਸੀਗਾ ਜੀ ਇਹਦੇ ਕੰਟੇਨਰ 'ਚ?
ਫੈਬਰਿਕ ਹੈ ਚ।
ਫੈਬਰਿਕ ਹੈ ਜੀ।
ਹਾਂਜੀ, 1 ਕਰੋੜ ਰੁਪਏ ਦਾ ਮਾਲ ਡੈਮੇਜ ਹੋ ਗਿਆ।
ਇਹ ਕਿੱਥੋਂ ਲੈ ਕੇ ਆਇਆ ਜਾ ਰਿਹਾ ਸੀ ਮਾਲ?
ਹਾਂਜੀ, ਬਾਹਰ ਇੰਪੋਰਟ ਆ ਰਿਹਾ, ਕੰਟੇਨਰ ਡਿਪੋ ਤੋਂ ਆਇਆ।
ਮਾਲ ਕਿੱਥੋਂ ਲੈ ਕੇ ਜਾ ਆਇਆ ਜਾ ਰਿਹਾ ਕੰਟੇਨਰ ਡਿਪੂ ਤੋਂ? ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਦਵਿੰਦਰ ਸਿੰਘ।
ਤੇ ਕੀ ਗੱਲ ਹੋਈ ਹੈ ਜੀ ਇਹ ਤਾਂ?
ਇਹ ਕੁਝ ਨਹੀਂ, ਉਧਰੋਂ ਗੱਡੀ ਆ ਰਹੀ ਸੀ ਅਸੀਂ ਜੀ,
ਅੱਛਾ ਜੀ।
ਉਧਰੋਂ ਪਰਿਓਂ ਹੈਬੋਵਾਲ ਬੰਨਿਓ, ਤੇ ਅਸੀਂ ਇਹ ਵਿਚਾਲੇ ਆ ਕੇ ਇੱਧਰੋਂ ਇੱਕ ਟ੍ਰੇਨ ਤੇਜ਼ ਆ ਰਿਹਾ ਸੀਗਾ, ਇਹ ਤੋਂ ਰੁਕਿਆ ਨਹੀਂ ਹੈਗਾ, ਰੋਕਣ ਨਾਲ ਉਹਨੇ ਇੱਧਰ ਨੂੰ ਕੱਟਤਾ ਤੇ ਉੱਤੇ ਆ ਪਲਟਿਆ ਫਿਰ।
ਅੱਛਾ ਜੀ। ਅੱਛਾ ਜੀ। ਅੱਛਾ, ਆਮਣੇ ਸਾਹਮਣੇ ਗੱਡੀ ਟਕਰਾਅ ਹੋਇਆ ਹੈ।
ਹਾਂ, ਇਹ ਲੁਧਿਆਣਾ ਸਾਈਡ ਤੋਂ ਆ ਰਿਹਾ ਸੀਗਾ, ਗੱਡੀ ਆਪਣੀ ਆ ਉਧਰੋਂ ਹੈਬੋਵਾਲ ਤੋਂ ਆ ਰਹੀ ਸੀ।
ਅੱਛਾ ਜੀ, ਤੇ ਤੁਸੀਂ? ਅੱਛਾ ਜੀ, ਤੇ ਇਹ ਤਾਂ ਇੱਥੇ ਚੌਂਕ ਬਣਦਾ ਵਾ ਵਿੱਚ, ਮਤਲਬ ਚੌਂਕ ਪਾਰ ਕਰਨ ਲੱਗੇ ਸੀ ਜਾਂ ਕਿੱਦਾਂ?
ਚੌਂਕ ਆ, ਲੁਧਿਆਣੇ ਨੂੰ ਜਾਣਾ ਸੀ ਗੱਡੀ ਸਾਹਨੇਵਾਲ।
ਅੱਛਾ ਜੀ, ਤੇ ਤੁਸੀਂ ਚੌਂਕ ਪਾਰ ਕਰ ਰਹੇ ਸੀਗੇ?
ਹਾਂ ਜੀ, ਹਾਂ, ਚੌਂਕ ਪਾਰ ਕਰ ਰਹੇ,
ਅੱਛਾ ਜੀ, ਮਤਲਬ ਚੌਂਕ ਪਾਰ ਕੀਤਾ ਤੇ ਕੰਟੇਨਰ ਵੱਲੋਂ ਬ੍ਰੇਕ ਨਹੀਂ ਲੱਗੀ।
ਬ੍ਰੇਕ ਨਹੀਂ।
ਅੱਛਾ ਜੀ, ਤੇ ਕੀ ਨੁਕਸਾਨ ਕੀ ਹੋਇਆ ਹੁਣ ਤੁਹਾਡਾ?
ਨੁਕਸਾਨ ਤਾਂ ਦੇਖ ਲਓ, ਸਾਰਾ ਕੈਬਨ ਕੂਬਨ ਖਤਮ ਆ ਜੀ, ਸੱਟਾਂ ਤੋਂ ਬਚਾਅ ਹੋ ਗਿਆ ਬਸ।
ਅੱਛਾ ਜੀ। ਅੱਛਾ ਜੀ।
ਕਿੰਨੇ ਵਜੇ ਦਾ ਹਾਦਸਾ ਇਹ?
ਇਹ 6:30 ਵਜੇ ਦਾ।
ਅੱਛਾ ਜੀ, ਕੀ ਗੱਡੀ ਦੇ ਵਿੱਚ ਕੀ ਲੈ ਕੇ ਜਾ ਰਹੇ ਸੀ ਤੁਸੀਂ?
ਇਹ 'ਚ ਹੈਗਾ ਜੀ ਪਲਾਈ ਆ ਜੀ,
ਪਲਾਈ ਕਿੱਦਾਂ?
ਪਲਾਈ ਬੋਰਡ।
ਅੱਛਾ, ਪਲਾਈ ਬੋਰਡ, ਠੀਕ ਹੈ ਜੀ।
ਹਾਂ ਜੀ।
ਠੀਕ ਹੈ ਜੀ, ਓਕੇ।
ਇੰਦਰ ਕੁਮਾਰ ਸ਼ਰਮਾ ਜੀ, ਮੈਂ ਜ਼ੋਨ ਇੰਚਾਰਜ 2 ਆ। ਇਹ ਕੋਈ ਤਕਰੀਬਨ 7 ਵਜੇ ਦਾ ਪਤਾ ਲੱਗਾ ਵੀ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਤੁਰੰਤ ਆਏ ਆ ਇੱਥੇ। ਆਉਣ ਤੋਂ ਬਾਅਦ ਕੀ ਹੈ ਵੀ ਇੱਥੋਂ ਹੈਡਰਾ ਵਗੈਰਾ ਮੰਗਾਇਆ ਵਾ, ਹੈਲਪ ਲਿੱਤੀ ਆ, ਟੂਲ ਪਲਾਜ਼ਾ ਵਾਲਿਆਂ ਦੀ ਵੀ ਹੈਲਪ ਲਿੱਤੀ ਆ, ਪਰ ਉਹਨਾਂ ਦੇ ਹੈਡਰਾ ਛੋਟੇ ਹੋਣ ਕਰਕੇ ਵੀ ਜਿਹੜਾ ਅਸੀਂ ਉਹ ਨਹੀਂ ਕੰਮ ਕੀਤਾ। ਅਸੀਂ ਇੱਥੋਂ ਪ੍ਰੋਵਾਈਡ ਕਰਾਇਆ ਉਹਨਾਂ ਨੂੰ ਬੰਦਿਆਂ ਨੂੰ ਜਿਨ੍ਹਾਂ ਦੀਆਂ ਗੱਡੀਆਂ ਸੀ, ਉਹਨਾਂ ਕੋਲ ਮਿੰਟੋ ਮਿੰਟੀ ਜਾ ਕੇ ਹੈਡਰਾ ਲੈ ਕੇ ਅਸੀਂ ਉਹ ਕਲੀਅਰ ਕਰਾਤਾ। ਪਰ ਟ੍ਰੈਫਿਕ ਨੂੰ ਥੋੜੀ ਜਿਹੀ ਸਮੱਸਿਆ ਆ ਰਹੀ ਆ ਵੀ ਲੋਕ ਜਿਹੜੇ ਆ ਵੀ ਰੋਂਗ ਸਾਈਡ ਲੈ ਕੇ ਆ ਰਹੇ ਨੇ। ਅਸੀਂ ਇਹਨਾਂ ਨੂੰ ਕਹਿੰਦੇ ਵੀ ਲੋਕ ਵੀ ਸਾਡੇ ਨਾਲ ਸਹਿਯੋਗ ਦੇਣ ਪਲੀਜ਼, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਟ੍ਰੈਫਿਕ ਅਸੀਂ ਸਮੂਥ ਲੰਘਾ ਸਕਦੇ ਹਾਂ।